ਲਾਲਾਂ ਆਖਿਆ ਆਪਣੇ ਖੂਨ ਅੰਦਰ ਸਾਰੀ ਕੌਮ ਨੂੰ ਰੰਗਣਾ ਜਾਣਦੇ ਹਾਂ। ਲਾਲਾਂ ਆਖਿਆ, ਛੋਟੇ ਸਾਹਿਬਜ਼ਾਦੇ, ਲਾਲਾਂ ਆਖਿਆ ਆਪਣੇ ਖੂਨ ਅੰਦਰ ਸਾਰੀ ਕੌਮ ਨੂੰ ਰੰਗਣਾ ਜਾਣਦੇ ਹਾਂ, ਲੰਘ ਆਏ ਹਾਂ ਅੱਗਾਂ ਤੇ ਆਰਿਆਂ ਚੋਂ, ਕੰਧਾਂ ਵਿੱਚੋਂ ਵੀ ਲੰਘਣਾ ਜਾਣਦੇ ਹਾਂ।
ਠੀਕ ਹੈ।
ਲਾਲਾਂ ਆਖਿਆ ਆਪਣੇ ਖੂਨ ਅੰਦਰ ਸਾਰੀ ਕੌਮ ਨੂੰ ਰੰਗਣਾ ਜਾਣਦੇ ਹਾਂ, ਲੰਘ ਆਏ ਹਾਂ ਅੱਗਾਂ ਤੇ ਆਰਿਆਂ ਚੋਂ, ਕੰਧਾਂ ਵਿੱਚੋਂ ਵੀ ਲੰਘਣਾ ਜਾਣਦੇ ਹਾਂ। ਸਾਡੇ ਸਾਹਮਣੇ ਮੌਤ ਨੇ ਖੰਘਣਾ ਕੀ, ਮੌਤ ਸਾਹਮਣੇ ਖੰਘਣਾ ਜਾਣਦੇ ਹਾਂ। ਸਾਡੇ ਸਾਹਮਣੇ ਸਾਡੇ ਸਾਹਮਣੇ ਮੌਤ ਨੇ ਸਾਡੇ ਸਾਹਮਣੇ ਮੌਤ ਨੇ ਖੰਘਣਾ ਕੀ, ਮੌਤ ਸਾਹਮਣੇ ਖੰਘਣਾ ਜਾਣਦੇ ਹਾਂ। ਤੇਰੇ ਵਰਗਿਆਂ ਝੂਠਿਆਂ ਕਾਫਰਾਂ ਨੂੰ ਅਸੀਂ ਸੂਲੀ ਤੇ ਟੰਗਣਾ ਜਾਣਦੇ ਹਾਂ। ਇੱਕ ਇੱਕ ਸਤਰ ਦੇਖਣਾ ਕਿ ਲਾਲਚ ਅਸਾਂ ਨੂੰ ਦਵੇਂ ਜੋ ਡੋਲਿਆਂ ਦੇ, ਲਾਲਚ ਅਸਾਂ ਨੂੰ ਦਵੇਂ ਜੋ ਡੋਲਿਆਂ ਦੇ, ਤੂੰ ਤੇ ਧਰਮ ਈਮਾਨ ਤੋਂ ਡੋਲਦਾ ਹੈ। ਲਾਲਚ ਅਸਾਂ ਨੂੰ ਦਵੇਂ ਜੋ ਡੋਲਿਆਂ ਦੇ, ਤੂੰ ਤੇ ਧਰਮ ਈਮਾਨ ਤੋਂ ਡੋਲਦਾ ਹੈ। ਝੂਠ ਬੋਲਦਾ ਹੈ, ਜ਼ਹਿਰ ਘੋਲਦਾ ਹੈ, ਮੌਤ ਟੋਲਦਾ ਹੈ, ਭਾਂਬੜ ਫੋਲਦਾ ਹੈ। ਇਹਨਾਂ ਭਾਂਬੜਾਂ ਵਿੱਚੋਂ ਹੈ ਮੌਤ ਤੇਰੀ ਸੂਬੇ, ਮੌਤ ਤੇਰੀ ਵਾਜਾਂ ਮਾਰਦੀ ਹੈ। ਤੇਰੀ ਲਾਸ਼ ਨੂੰ ਕੁੱਤੇ ਉਡੀਕਦੇ ਨੇ, ਬੰਦਾ ਸਿੰਘ ਨੂੰ ਕੰਧ ਪੁਕਾਰਦੀ ਹੈ। ਇੱਕ ਸਤਰ ਕਹੂੰਗਾ।